ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਨੋਟ ਕਰੋ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਆ, ਨੋਟ ਕਰ ਲਓ। ਅੱਜ ਦੀ ਵੀਡੀਓ ਪਿੰਡ ਜਿਉਂਦ ਜੀ, ਇੱਕ ਤੁਹਾਨੂੰ ਸੂਈ ਸਵਾਈ ਝੋਟੀ ਦਿਖਾਵਾਂ, ਮਗਰ ਕੀ ਹੈ, ਕਿਹੜਾ ਸੂਆ, ਕਿੰਨਾ ਦੁੱਧ ਬਾਦਾ, ਸਾਰੀ ਗੱਲਬਾਤ ਬਾਈ ਨਾਲ ਕਰਾਵਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਹੋ ਜੀ?
ਵਧੀਆ ਬਾਈ।
ਤੇ ਪਹਿਲਾਂ ਤਾਂ ਨੰਬਰ ਬੋਲ ਦਈਏ ਜੀ।
ਅਠਾਨਵੇਂ ਸੱਤ ਸੌ ਬਾਈ ਬੱਤੀ ਇੱਕ ਸੌ ਅੜਤਾਲੀ, ਪਿੰਡ ਜਿਉਂਦ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ।
ਪਿੰਡ ਵੀਰ ਆਪਣਾ? ਓਕੇ ਜੀ।
ਨੌ ਕਿਲੋਮੀਟਰ ਆਪਣਾ ਰਾਮਪੁਰਾ ਰਹਿ ਜਾਂਦਾ ਤੇ ਅੱਠ ਕਿਲੋਮੀਟਰ ਤਪਾ ਰਹਿ ਜਾਂਦਾ।
ਹੂੰ ਤਪਾ ਸ਼ਹਿਰ ਰਹਿ ਜਾਂਦਾ। ਓਕੇ ਜੀ।
ਹਾਂਜੀ,
ਤੇ ਚੰਗਾ ਚੱਲੀ ਜਾਂਦਾ ਫਿਰ ਕੰਮ ਕਾਰ?
ਕੰਮ ਵਧੀਆ ਚੱਲਦਾ ਬਾਈ ਆਪਣਾ, ਮਾਲ ਸਾਫ ਸੁਥਰਾ ਹੁੰਦਾ ਤੇ ਬਾਕੀ ਭਾਅ ਠੀਕ ਹੁੰਦਾ।
ਇੱਕ ਰੇਟ ਜਾਇਜ਼ ਹੁੰਦਾ ਨਾ, ਰੇਟ ਬਹੁਤ ਜਾਇਜ਼।
ਹਾਂ, ਪਹਿਲੇ ਦੂਜੇ ਫੋਨ ਤੇ ਵਿਕਦਾ ਮਾਲ ਆਪਣਾ ਬਾਈ।
ਓਕੇ। ਤੇ ਵੀਡੀਓ ਦਾ ਰਿਸਪੌਂਸ ਕਿਵੇਂ ਰਹਿੰਦਾ?
ਵਧੀਆ ਬਾਈ, ਪੰਜ ਸੱਤ ਮਿੰਟਾਂ ਹੀ ਵਿਕ ਜਾਂਦਾ ਮਾਲ।
ਓਕੇ ਜੀ। ਤੇ ਅੱਜ ਫਿਰ ਵੀਰ ਇੱਕ ਝੋਟੀ ਦਿਖਾ ਰਹੇ ਹਾਂ,
ਇੱਕ ਦਿਖਾਉਣੀ ਆ ਬਾਈ ਟੌਪ ਦਾ ਨਗੀਨੇ ਦਿਖਾਉਣਾ, ਸਾਰੀ ਜੈਡ ਬਲੈਕ ਆ ਬਾਈ।
ਤੇ ਆਹ ਦੇਖੋ ਜੀ।
ਪੂਛ ਵੀ ਦਿਖਾ ਦੇ ਬੂਟੇ, ਲੈ ਲੈ ਕਿਹੜੇ ਚਿੱਟੀ ਨੇ ਐ ਦੋ ਵਾਲ ਵੀ ਨਹੀਂ ਚਿੱਟੇ ਪੂਛ ਤੇ, ਸਾਰੀ ਜੈਡ ਬਲੈਕ ਆ ਗਈ।
ਓਕੇ ਜੀ। ਤੇ ਲੇਵਾ ਵੀ ਦੇਖ, ਹੂੰ ਕਿਤੋਂ ਨਹੀਂ ਜਾ, ਤੇ ਅਮਰੀਕਨ ਗਾਈਆਂ ਵਰਗੀ ਪਈ ਹਨਾ।
ਤੇ ਲੇਵਾ ਦਿਖਾ ਬਾਈ ਗਾਈਆਂ ਵਾਲਾ, ਜਿਵੇਂ ਅਮਰੀਕਨ ਗਾ ਉਹਨੂੰ ਲੇਵਾ ਲੱਗਿਆ ਹੁੰਦਾ, ਐ ਲੱਗਿਆ ਮੈਂ ਉਹਨੂੰ ਲੇਵਾ। ਲੈ ਇਹ ਰਾਤ ਸੂਈ ਆ ਬਾਈ,
ਤੇ ਕਦੋਂ ਸੂਈ ਹੈ ਜੀ? ਰਾਤ ਸੂਪੀ ਤੇ ਮਗਰ
ਮਗਰ ਇਹਦੇ ਕੱਟਾ ਆ ਗਿਆ ਬਾਈ।
ਕੱਟਾ ਨਾੜੂਆ ਨਾਲ ਹਨਾ ਗਿੱਲਾ।
ਹਾਂ, ਜਮਾ ਤਾਜ਼ਾ ਹੀ ਬੱਚਾ।
ਤੇ ਲਿਆਓ ਜੀ ਇਹਨੂੰ ਬਾਹਰ ਨੂੰ, ਫਿਰ ਤੋਰਾ ਕਰਾ ਦਈਏ ਚੈੱਕ। ਚੰਗੀਆਂ ਚੋਂ ਆ ਗਈ ਜੀ। ਬਾਕੀ ਸਿੰਘ ਸੱਲਾ ਇੱਕ ਨੰਬਰ, ਬਹੁਤ ਜ਼ਿਆਦਾ ਸਕੀਨੀ।
ਬਾਕੀ ਸਕੀਨੀ ਸਕੂਨੀ ਬਹੁਤ ਆ ਝੋਟੀ ਦੀ ਬਾਈ। ਹਾਂ ਹਾਂ, ਰੰਗ ਦੇਖ ਬਾਈ, ਜਾਮਣ ਵਰਗੀ ਕਾਲੀ ਪਈ ਆ।
ਬਾਕੀ ਦੀ ਗੱਲ ਯਾਰ ਕੁਆਲਿਟੀ ਵਧੀਆ, ਤੇ ਬਾਕੀ ਦੇ ਜੇ ਹਰਿਆਣੇ 'ਚ ਖੜੀ ਹੋਵੇ ਅਗਲਾ ਗੱਲਾਂ ਹੋਰ ਹੀ ਕਰੂਗਾ ਹਨਾ।
ਹਾਂ ਬਾਈ ਹਾਂ,
ਤੇ ਜਾਇਜ਼ ਰੇਟ ਦੇ ਵਿੱਚ ਬਾਈ ਨੇ ਵੇਚਣੀ ਹੈਗੀ, ਤੇ ਜਾਇਜ਼ ਰੇਟ 'ਚ ਬਾਈ ਨੂੰ ਮਿਲੀ ਆ। ਰੇਟ ਡਿਟੇਲ ਸਭ ਕੁਝ ਵੀਡੀਓ ਦੇ ਐਂਟਰ ਹੀ ਹੋਣਾਗਾ।
ਸਕੀਨੀ ਸਕੂਨੀ ਝੋਟੀ ਦਿਖਾ ਕੇ ਜੇ ਪਾਸੇ ਹੱਥ ਧਰਾ ਨੀ ਬਾਈ ਯਾਰ, ਲੈ ਸਿੰਗੀ ਸੁੰਗੀ ਦੇਖ, ਐ ਨਾਲ ਹੀ ਲਾਈ ਵਧੀਆ ਕਰਮ ਵਾਲੀ।
ਆਹ ਦੇਖੋ ਜੀ, ਮੈਂ ਕਹਿੰਦਾ ਬਿਊਟੀ ਬਾਟੀ ਹਨਾ। ਹੂੰ ਮੋੜ ਲਓ ਜੀ।
ਤੇ ਰੰਗ ਰੁੰਗਾ ਜਾਮਣ ਵਰਗਾ ਕਾਲਾ ਪਿਆ। ਲੇਵਾ ਦਿਖਾ ਝੋਟੀ ਦਾ।
ਤੇ ਬਾਕੀ ਦਾ ਫਿਰ ਚਵਾਈ ਚਵੂਈ ਦੇ ਇੱਕ ਨੰਬਰ।
ਲੈ ਚਵਾਈ ਦਾ ਬਾਹਲੀ ਮੋਟੀ ਮੋਟੀ ਚਵਾਈ ਹੈ ਬਾਈ ਯਾਰ, ਥਣ ਦੇਖ ਲੈ, ਦੂਰਾ ਥਣ ਲੱਗਾ ਵਾ ਝੋਟੀ ਨੂੰ।
ਓਕੇ। ਆ ਦੇ ਹੂੰ ਥਣ ਭਾਂਡੇ ਦੀ ਪੂਰੀ ਸਾਫ ਸੁਥਰੀ। ਬਾਕੀ ਦੀ ਗੱਲ ਯਾਰ ਕਿਤੋਂ ਨਹੀਂ ਖੁੰਝੀ, ਸਿੰਗਲ ਹੱਡੀ ਦੀ ਆ ਗਈ, ਤੇ ਲੇਵਾ ਲੂਵਾ ਪੂਰਾ ਇੱਕ ਨੰਬਰ ਆ। ਰੇਟ ਜਮਾ ਜਾਇਜ਼ ਹੋਊਗਾ, ਸਾਰਾ ਕੁਝ ਪੁੱਛ ਕੇ ਤੁਹਾਨੂੰ ਦੱਸ ਦੇਣਾ ਆਪਾਂ। ਆਹ ਦੇਖੋ ਜੀ, ਥਣ ਹਵਾਨਾ ਨੇੜੇ ਤੋਂ ਕਰ ਲਓ ਚੈੱਕ। ਬਾਕੀ ਦੀ ਗੱਲ ਮੂਹਰ ਦੀ ਆਪਾਂ ਤੁਹਾਨੂੰ ਥਣ ਦਿਖਾ ਦਈਏ।
ਧਾਰਾਂ ਆਪਾਂ ਦਿਖਾ ਵੀ ਦਿੰਦੇ ਬਾਈ।
ਓਕੇ ਜੀ।
ਹਾਂ, ਸਾਫ ਵਾਲੀ ਹੈ ਭੈਣ ਯਾਰ,
ਹੂੰ ਆਹ ਦੇਖੋ ਵੀਰੋ, ਬੱਚਾ ਚਾਹੁੰਦਾ ਤੁਸੀਂ ਦੇਖ ਸਕਦੇ ਹੋ। ਬਾਕੀ ਦੀ ਗੱਲ ਯਾਰ ਕੋਈ ਚੱਕਰ ਹੀ ਨਹੀਂ ਹਨਾ।
ਠੰਡੀ ਠੁੰਡੀ ਵਾਲੀ ਆ ਬਾਈ ਯਾਰ।
ਹੂੰ ਠੰਡੀ ਠੁੰਡੀ ਫੁੱਲ। ਆਹ ਦੇਖੋ ਜੀ, ਬੱਚਾ ਬੰਨ ਦਿਓ ਵੀਰ। ਤੇ ਥੱਲਿਓਂ ਤਾਂ ਆਪਾਂ ਐਚ ਬੈੜਾਂ ਵਰਗੀ ਤਿਆਰੀ ਇਹਦੀ ਕਹਿ ਸਕਦੇ ਹਾਂ ਜੀ। ਤੇ ਥਣ ਹੂੰ ਆਹ ਦੇਖੋ ਜੀ।
ਥਣ ਥੁਣ ਬੜਾ ਚੰਗਾ ਲੱਗਿਆ ਬਾਈ, ਚਵਾਈ ਦਿਖਾਈ ਝੋਟੀ ਦੀ। ਲੈ ਲੈ,
ਹੂੰ ਤੇ ਬਾਈ ਜੂਈ ਦਾ ਮੋਰੀਆਂ ਕੱਢਦੇ, ਮੂਹਰਲੇ ਨੂੰ ਮੋਰ।
ਬਾਹਲੀ ਚੰਗੀ ਆ ਬਾਈ ਇਹ ਚਵਾਈ ਜੋਈ।
ਹੂੰ
ਲੈ ਲੈ, ਤਾਂ ਇਹ ਕਿਸੇ ਪਾਸੇ ਨਿੰਦਣ ਯੋਗ ਨਹੀਂ ਬੁੱਟੇ।
ਓਕੇ ਜੀ।
ਤੇ ਲੇਵਾ ਲੂਆ ਦਿਖਾ ਝੋਟੀ ਦਾ।
ਹੂੰ ਆਹ ਦੇਖੋ ਜੀ, ਲੇਵਾ ਲੂਵਾ ਇੱਕ ਨੰਬਰ, ਚਾਰ ਚੁਫੇਰੇ ਦੀ ਚੰਗੀ, ਬਾਕੀ ਦੀ ਗੱਲ ਪਿਓਰ ਮੋਹਰਾ ਚ ਆ ਗਈ ਜੀ।
ਲੈ।
ਜਰੂਰ ਕਰਿਓ ਬਾਈ ਨਾਲ ਸੰਪਰਕ। ਤੇ ਬਾਈ ਰੇਟ ਦੱਸੋ।
ਬਈ ਰੇਟ ਜੇ ਤਾਂ ਕਰਾਉਣਾ ਮੁੱਲ ਕਰਾਉਣਾ, ਚਾਹੇ ਇੱਕ ਵੀਹ ਕਰਾ ਲੈ, ਚਾਹੇ ਇੱਕ ਪੱਚੀ ਕਰਾ ਲੈ, ਠੀਕ ਆ।
ਦੇਣੀ ਕਿੰਨੇ ਦੀ?
ਇੱਕ ਦਸ ਦੀ ਝੋਟੀ ਦੇ ਦਾਂਗੇ, ਵਿੱਚੋਂ ਮਾਨਤਾਨ ਕਰਦੇ ਹਾਂ ਹਾਂ।
ਮਾਨਤਾਨ ਵੀ ਵਿੱਚ ਹੋ ਜੂ। ਜਮਾਂ ਜਾਇਜ਼ ਰੇਟ ਆ। ਨੰਬਰ ਫੇਰ ਬੋਲ ਦਿਓ ਜੀ।
ਅਠਾਨਵੇਂ ਸੱਤ ਸੌ ਬਾਈ ਬੱਤੀ ਇੱਕ ਸੌ ਅੜਤਾਲੀ।
ਹੂੰ ਅਠਾਨਵੇਂ ਸੱਤ ਬਾਈ ਬੱਤੀ ਇੱਕ ਪਿੰਡ ਜਿਉਂਦ ਤੋਂ ਆਪਾਂ ਵੀਡੀਓ ਕਵਰ ਕੀਤੀ ਹੈ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ, ਨੇੜੇ ਬਾਈ ਦੇ ਰਾਮਪੁਰਾ ਮੰਡੀ ਤੇ ਧਾਪਾ ਮੰਡੀ।
ਅੜਤਾਲੀ।
ਧੰਨਵਾਦ ਜੀ।